ਤੇ ਇਹਦੇ ਵਿੱਚ ਇੱਕ ਕੁਐਸਚਨ ਆਪਾਂ ਪੁੱਟ ਕਰਾਂਗੇ ਕਿ ਜਿਹੜਾ ਆਪਾਂ T L use ਕੀਤਾ ਸੀ, ਉਹ ਕਿਹੜੇ ਬ੍ਰਾਂਡ ਦਾ ਯੂਜ਼ ਕੀਤਾ ਸੀ ਔਰ ਉਹਦੀ ਸ਼ੇਡ ਨੰਬਰ ਕੀ ਸੀਗਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਬਹੁਤ ਦਿਨਾਂ ਬਾਅਦ Makeup ਦੀ ਵੀਡੀਓ ਲੈ ਕੇ ਆ ਰਹੇ ਹਾਂ। ਵੈਸੇ Makeup ਦੀ ਵੀਡੀਓ ਪਹਿਲਾਂ ਵੀ ਬਣੀ ਪਈ ਆ, ਜਿਹਦੇ ਵਿੱਚ ਫੁੱਲ ਪਾਰਟੀ Makeup ਦਿਖਾਇਆ ਹੋਇਆ, ਬਟ ਕਾਫੀ ਸਾਰੇ ਮੈਸੇਜ ਆ ਰਹੇ ਸੀ ਕਿ ਜਿਵੇਂ ਗਰਮੀ ਦਾ ਮੌਸਮ ਆ ਤੇ ਸਾਨੂੰ Makeup ਦੱਸੋ ਜਿਹੜਾ ਆਪਾਂ ਮਤਲਬ ਕਿਤੇ ਕਰਕੇ ਜਾ ਸਕਦੇ ਹਾਂ, ਜਿਵੇਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਹਲਕਾ ਫੁਲਕਾ ਕਿਤੇ ਘੁੰਮਣ ਫਿਰਨ ਜਾਣਾ, ਮਤਲਬ ਬਹੁਤ ਲਾਈਟ Makeup, ਪਤਾ ਨਾ ਚੱਲੇ, ਬਿਲਕੁਲ ਸਕਿਨ ਜਿਹੜੀ ਈਵਨ ਹੋਵੇ। ਤੇ ਜਿਹੜੀ ਫੁੱਲ Makeup ਵਾਲੀ ਵੀਡੀਓ ਉਹ ਆਪਾਂ ਇਸ ਤੋਂ ਬਾਅਦ ਅਪਲੋਡ ਕਰਾਂਗੇ। ਤੇ ਹੁਣ ਆਪਾਂ ਫਿਲਹਾਲ ਕਰ ਰਹੇ ਹਾਂ ਬਿਲਕੁਲ ਲਾਈਟ Makeup ਵਿਦਆਊਟ ਫਾਊਂਡੇਸ਼ਨ। ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਰਨੀ ਆ ਟੋਨਿੰਗ। ਜਿਵੇਂ ਆਪਾਂ ਸੀ ਟੀ ਐਮ ਕਰ ਲੈਂਦੇ ਹਾਂ ਪ੍ਰੋਪਰ, ਤਾਂ ਮੈਂ ਹੁਣ ਸਭ ਤੋਂ ਪਹਿਲਾਂ ਟੋਨਿੰਗ ਕਰ ਰਹੀ ਹਾਂ। ਟੋਨਿੰਗ ਰੋਜ਼ ਵਾਟਰ ਨਾਲ ਆਪਾਂ ਕਰਨੀ ਹੈ ਤੇ ਰੋਜ਼ ਵਾਟਰ, ਹਾਂ ਕਿੰਨਾ ਠੰਡਾ ਰੋਜ਼ ਵਾਟਰ, ਆਪਾਂ ਟੋਨਿੰਗ ਕਰ ਲੈਣੀ ਆ। ਦੋ ਕੁ ਮਿੰਟ ਨੂੰ ਆਪਾਂ ਡਰਾਈ ਹੋਣ ਦੇਣਾ ਵਾ ਤੇ ਇਸ ਤੋਂ ਬਾਅਦ ਤੁਸੀਂ ਵਾਈਪਸ ਨਾਲ ਵੀ ਇਹਨੂੰ ਡੈਪ ਟੈਪ ਕਰ ਸਕਦੇ ਹੋ। ਤੇ then ਆਪਾਂ ਮੋਇਸਚਰਾਈਜ਼ਰ ਲਗਾਉਣਾ, ਤੇ ਮੋਇਸਚਰਾਈਜ਼ਰ ਹਮੇਸ਼ਾ ਲਗਾਉਣਾ ਹੀ ਲਗਾਉਣਾ, ਚਾਹੇ ਸਰਦੀ ਆ ਚਾਹੇ ਗਰਮੀ ਆ, ਮੋਇਸਚਰਾਈਜ਼ਰ ਤੋਂ ਬਿਨਾਂ ਜਿਹੜਾ Makeup ਆਪਾਂ ਨਹੀਂ ਕਰ ਸਕਦੇ। ਤੇ ਅੱਜ ਕੱਲ੍ਹ ਵੈਸੇ ਵੀ ਬਹੁਤ ਸਾਰੇ ਕਲਾਇੰਟ ਆਉਂਦੇ ਜਿਨ੍ਹਾਂ ਨੇ Makeup ਕਰਵਾਉਣਾ ਹੁੰਦਾ, ਤਾਂ ਮਤਲਬ ਉਹ ਕੀ ਕਰਦੇ ਆ ਕਿ ਫੇਸ਼ੀਅਲ ਲਈ ਨੂੰ ਸਾਲ ਸਾਲ ਹੋ ਜਾਂਦਾ ਤੇ Makeup ਕਰਵਾਉਣ ਮਤਲਬ ਲੱਗ ਜਾਂਦੇ ਆ। ਬਟ ਉਹਦੇ ਵਿੱਚ ਕੀ ਹੁੰਦਾ ਕਿ Makeup ਆਪਣਾ ਕਾਲਾ ਪੈਂਦਾ। ਕਈ ਕਾਰਨ ਇਹ ਵੀ ਹੁੰਦੇ ਆ ਕਿ ਜਦੋਂ ਆਪਾਂ ਫੇਸ਼ੀਅਲ ਨਹੀਂ ਕਰਵਾਉਂਦੇ ਤੇ ਆਪਣੀ ਜਿਹੜੀ ਸਕਿਨ ਆ ਉਹ ਡੀਹਾਈਡਰੇਟ ਹੋ ਜਾਂਦੀ ਆ, ਤੇ ਡੀਹਾਈਡਰੇਟ ਤਾਂ ਹੀ ਹੁੰਦੀ ਕਿ ਸਕਿਨ ਦੇ ਵਿੱਚ ਮੋਇਸਚਰਾਈਜ਼ਰ ਨਹੀਂ ਹੁੰਦਾ ਵਾ, ਮੋਇਸਚਰ ਦੀ ਕਮੀ ਹੁੰਦੀ ਆ। ਤੇ ਆਪਾਂ ਜਦੋਂ ਫੇਸ਼ੀਅਲ ਨਹੀਂ ਕਰਵਾਉਂਦੇ ਕਾਫੀ ਟਾਈਮ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਸਕਿਨ ਆ ਡਰਾਈ ਹੋਣ ਲੱਗ ਪੈਂਦੀ। ਜਦੋਂ ਆਪਾਂ Makeup ਕਰਦੇ ਤਾਂ Makeup ਆਪਣਾ ਪੈਚੀ ਹੋਣ ਲੱਗ ਜਾਂਦਾ। ਤੇ ਇਸ ਕਰਕੇ ਇਹ ਨਾ ਸੋਚਿਆ ਕਰੋ ਕਿ ਫੇਸ਼ੀਅਲ ਕਰਾਉਣ ਨਾਲ ਸਕਿਨ ਖਰਾਬ ਹੋ ਜਾਂਦੀ ਹੈ। ਫੇਸ਼ੀਅਲ ਕਰਾਉਣ ਨਾਲ ਸਕਿਨ ਕਦੇ ਵੀ ਖਰਾਬ ਨਹੀਂ ਹੁੰਦੀ। ਸੈਲੂਨ 'ਚੋਂ ਨਹੀਂ ਕਰਾਉਣਾ, ਘਰੇ ਕਰ ਲਓ, ਕੋਈ ਜ਼ਰੂਰੀ ਨਹੀਂ ਕਿ ਤੁਸੀਂ ਸੈਲੂਨ 'ਚੋਂ ਹੀ ਕਰਾਉਣਾ। ਤੇ ਔਰਗੈਨਿਕ ਫੇਸ਼ੀਅਲ ਵੀ ਕਰ ਸਕਦੇ ਹੋ ਫਰੂਟਸ ਦਾ, ਤੇ ਵਿੱਚ ਤੁਸੀਂ ਮਿਲਕ ਵਗੈਰਾ, ਕਰੀਮ ਜਾਂ ਬਹੁਤ ਸਾਰੇ, ਮਤਲਬ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਵੀ ਆਪਾਂ ਔਰਗੈਨਿਕ ਫੇਸ਼ੀਅਲ ਕਿਵੇਂ ਕਰ ਸਕਦੇ ਹਾਂ। ਸੀਜ਼ਨ ਦੇ ਅਕੋਰਡਿੰਗ ਫਰੂਟ ਆਉਂਦੇ ਆ ਤੇ ਉਸ ਦੇ ਅਕੋਰਡਿੰਗ ਤੁਸੀਂ ਆਪਣੀ ਸਕਿਨ ਦੇ ਟਾਈਪਸ ਦੇ ਅਕੋਰਡਿੰਗ ਜਿਹੜਾ ਫੇਸ਼ੀਅਲ ਕਰ ਸਕਦੇ ਹੋ। ਤੇ ਮਤਲਬ ਜੇ ਆਪਾਂ ਕਿਸੇ ਨੂੰ ਇਹ ਸਲਾਹ ਦੇ ਦਿੰਦੇ ਕਿ ਤੁਸੀਂ ਫੇਸ਼ੀਅਲ ਕਰਵਾ ਲਓ, ਤਾਂ ਕਈਆਂ ਨੂੰ ਇੰਜ ਲੱਗਦਾ, ਬਾਹਰ ਜਾ ਕੇ ਉਹ ਸੈਲੂਨ ਤੋਂ ਇਹ ਸੋਚਣ ਲੱਗ ਜਾਂਦੇ ਹੁੰਦੇ ਆ ਕਿ ਸੈਲੂਨ ਵਾਲੇ ਤਾਂ ਉਹੀ ਬੋਲੀ ਜਾਂਦੇ, ਇਹ ਪੈਸੇ ਬਣਾਉਂਦੇ ਮਾਰੇ ਕਹਿੰਦੇ ਆ। ਬਟ ਨਹੀਂ, ਆਪਾਂ ਤਾਂ ਇਹ ਚੀਜ਼ ਕਹਿੰਦੇ ਕਿ ਤੁਸੀਂ ਘਰੇ ਹੀ ਕਰ ਲਓ, ਕਿੱਦਾਂ ਮਰਜ਼ੀ ਕਰ ਲਓ, ਬਟ Makeup ਤੋਂ ਪਹਿਲਾਂ ਫੇਸ਼ੀਅਲ ਜ਼ਰੂਰ ਕਰਿਆ ਕਰੋ ਜਾਂ ਕਰਵਾਇਆ ਕਰੋ, ਤਾਂ ਜੋ ਸਕਿਨ ਜਿਹੜੀ ਹੈ ਹਾਈਡਰੇਟ ਰਵੇ ਤੇ Makeup ਕਰਨ ਵਾਲੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਤੇ ਹੁਣ ਆਪਣਾ ਜਿਹੜੀ ਸਕਿਨ ਆ, ਆਪਣਾ ਟੋਨਰ ਜਿਹੜਾ ਬਿਲਕੁਲ ਅਬਜ਼ਰਵ ਹੋ ਚੁੱਕਿਆ, ਤੁਸੀਂ ਵਾਈਪਸ ਨਾਲ ਵੀ ਡੈਪ ਟੈਪ ਕਰਕੇ ਕਲੀਨ ਕਰ ਸਕਦੇ ਹੋ। ਤੇ ਹੁਣ ਆਪਾਂ ਮੋਇਸਚਰਾਈਜ਼ਰ ਲਗਾਵਾਂਗੇ, ਤੇ ਮੋਇਸਚਰਾਈਜ਼ਰ ਹਮੇਸ਼ਾ ਆਪਾਂ ਇਹ ਵਾਲਾ ਹੀ ਲਗਾਉਂਦੇ ਹਾਂ, ਬਹੁਤ ਵਧੀਆ ਰਿਜ਼ਲਟ ਇਹਦਾ ਵੀ, ਇਕੱਠੀ ਪੈਕਿੰਗ ਆਉਂਦੀ ਹੁੰਦੀ ਹੈ, ਲੋਗਸ ਦਾ ਹੈਗਾ। ਉਸ ਤੋਂ ਬਾਅਦ ਪਰਸਨਲ ਜਿਹੜਾ ਵੀ ਕੋਈ ਆਪਾਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ, ਤੁਸੀਂ ਕਰ ਸਕਦੇ ਹੋ। ਤੇ ਆਪਾਂ ਹੁਣ ਮੋਇਸਚਰ ਲਗਾਵਾਂਗੇ। ਮੇਰੇ ਇੱਕ ਪਿੰਪਲ ਹੋ ਗਿਆ ਫੇਸ ਤੇ।
ਦੇਖਿਆ ਨੀ ਪਹਿਲਾਂ ਮੈਂ? ਇਹ ਤਾਂ ਹਲਕਾ ਜਿਹਾ, ਇਹ ਤਾਂ ਚਲੋ ਹੋ ਜਾਊਗਾ ਸੈੱਟ। ਇਹ ਵੀ ਬੈਠ ਰਿਹਾ ਬਸ। ਮੋਇਸਚਰਾਈਜ਼ਰ ਲਗਾ ਲਿਆ, ਹੁਣ ਆਪਾਂ ਸਕਿਨ ਨੂੰ ਕਰ ਲਿਆ ਮੋਇਸਚਰ। ਤੇ ਹੁਣ ਆਪਾਂ ਅੱਜ ਆਪਾਂ ਫਾਊਂਡੇਸ਼ਨ ਨਹੀਂ ਲਗਾਵਾਂਗੇ, ਬਟ ਜਿਹੜੇ ਫਾਊਂਡੇਸ਼ਨ ਲਗਾਉਣਾ ਚਾਹੁੰਦੇ ਆਪਾਂ ਉਹਨਾਂ ਲਈ ਵੀ ਦੱਸ ਦਿੰਦੇ ਆ ਕਿ ਤੁਸੀਂ ਫਾਊਂਡੇਸ਼ਨ ਲਗਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਪ੍ਰਾਈਮਰ ਲਗਾਉਣਾ ਤੇ ਪ੍ਰਾਈਮਰ ਤੋਂ ਬਾਅਦ ਆਪਾਂ ਕਿਹੜਾ ਫਾਊਂਡੇਸ਼ਨ ਯੂਜ਼ ਕਰਨਾ ਕਿ ਤੁਸੀਂ ਹੁਣ ਜਿਵੇਂ ਕਿਸੇ Function, ਛੋਟੇ ਮੋਟੇ Function ਦੇ ਜਾਂ ਕਿਸੇ ਵੀ, ਅੱਜ ਕੱਲ੍ਹ ਆਪਾਂ ਨੂੰ ਕੋਈ ਨਾ ਕੋਈ ਪਾਰਟੀ, ਬਰਥਡੇ ਪਾਰਟੀਜ਼ ਆ ਜਾਂਦੀ ਹੈ, ਕੁਛ ਵੀ, ਤਾਂ ਉੱਥੇ ਤੁਹਾਨੂੰ ਪਤਾ ਕਿ ਆਪਾਂ ਜ਼ਿਆਦਾ Makeup ਨਹੀਂ ਕਰਕੇ ਜਾਂਦੇ ਨਾ, ਹਲਕਾ ਜਿਹਾ ਕਰਦੇ ਆ। ਤਾਂ ਫੋਰਐਵਰ ਫਿਫਟੀ ਟੂ ਦਾ ਇਹ ਵਾਲਾ ਜਿਹੜਾ ਫਾਊਂਡੇਸ਼ਨ ਆ, ਮਤਲਬ ਤੁਸੀਂ ਆਪਣੇ ਸਕਿਨ ਟੋਨ ਦੇ ਅਕੋਰਡਿੰਗ ਜਿਹੜੀ ਆ ਮਤਲਬ ਉਹ ਲੈ ਸਕਦੇ ਹੋ, ਨੰਬਰਿੰਗ ਦੇ ਅਕੋਰਡਿੰਗ ਅਲੱਗ-ਅਲੱਗ ਸ਼ੇਡ। ਤੇ ਇਹ ਵਾਲੇ ਫਾਊਂਡੇਸ਼ਨ ਵੀ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ। ਬਾਕੀ ਉਸ ਤੋਂ ਬਾਅਦ ਇਹ ਵਾਲੇ ਫਾਊਂਡੇਸ਼ਨ ਆ ਜਾਂਦੇ ਇਹਦੇ ਫੋਰਐਵਰ ਦੇ ਹੀ, ਤੇ ਇਹ ਤਾਂ ਆਪਾਂ ਬ੍ਰਾਈਡਲ 'ਚ ਵੀ ਯੂਜ਼ ਕਰਦੇ ਆ, ਹੈਵੀ Makeup 'ਚ ਯੂਜ਼ ਕਰਦੇ ਆ। ਤੁਸੀਂ ਇਹ ਵਾਲੇ ਸਿੰਪਲ ਜਿਵੇਂ ਮੈਬਲੀਨ ਦੇ ਫਾਊਂਡੇਸ਼ਨ ਆ ਗਿਆ, ਇਹ ਯੂਜ਼ ਕਰ ਸਕਦੇ ਆ। ਕਿਸੇ ਨੂੰ ਆਦਤ ਹੁੰਦੀ ਵੀ ਮਹਿੰਗੇ ਪ੍ਰੋਡਕਟ ਯੂਜ਼ ਕਰਨੇ ਕਿ ਅਸੀਂ ਆਪਦੇ ਫੇਸ ਤੇ ਜਿਹੜੇ ਆ ਮਾੜੇ ਪ੍ਰੋਡਕਟ, ਮਾੜੇ ਤਾਂ ਨਹੀਂ ਹੈਗੇ, ਉਹ ਬਹੁਤ ਵਧੀਆ, ਅਸੀਂ ਆਪਣੇ ਵੀ ਯੂਜ਼ ਕਰਦੇ ਆ, ਕਲਾਇੰਟ ਦੇ ਵੀ। ਤੇ ਉਸ ਤੋਂ ਬਾਅਦ ਐਸਟੀ ਲਾਡਰ ਦੇ ਜਿਹੜੇ ਪ੍ਰੋਡਕਟਸ ਨੇ, ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ। ਬਟ ਮੈਨੂੰ ਨਹੀਂ ਲੱਗਦਾ ਕਿ ਪਾਰਟੀ Makeup, ਲਾਈਟ Makeup ਦੇ ਵਿੱਚ ਤੁਸੀਂ ਇਹ ਪ੍ਰੋਡਕਟ ਤੁਹਾਨੂੰ ਯੂਜ਼ ਕਰਨ ਦੀ ਲੋੜ ਹੈਗੀ ਆ। ਤੇ ਹੁਣ ਅੱਜ ਵੈਸੇ ਆਪਾਂ ਫਾਊਂਡੇਸ਼ਨ ਨਹੀਂ ਲਗਾਉਣਾ, ਤੇ ਹੁਣ ਆਪਾਂ ਇਸ ਤੋਂ ਬਾਅਦ ਡਾਇਰੈਕਟ ਲਗਾਵਾਂਗੇ ਟੀ ਐਲ। ਟੀ ਐਲ ਅੱਜ ਆਪਾਂ ਯੂਜ਼ ਕਰ ਰਹੇ ਹਾਂ ਕੇ ਬਿਊਟੀ ਦਾ, ਜਿਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਤੇ ਇਹਦੇ ਵਿੱਚ ਆਪਾਂ ਸ਼ੂਗਰ ਦਾ, ਕ੍ਰਾਇਲੋਨ ਦਾ, ਮੈਕ ਦਾ ਕੋਈ ਵੀ ਯੂਜ਼ ਕਰ ਸਕਦੇ, ਜਿਹੜਾ ਵੀ ਤੁਸੀਂ ਟੀ ਐਲ ਯੂਜ਼ ਕਰ ਰਹੇ ਹੋ। ਤੇ ਹੁਣ ਆਪਾਂ ਅੱਜ ਕਰਾਂਗੇ ਕੇ ਬਿਊਟੀ ਦਾ। ਔਰ ਇੱਕ ਕੇ ਬਿਊਟੀ ਦੀ ਆਪਾਂ ਪੈਲਟ ਬਾਈ ਕੀਤੀ ਸੀ, ਇਹਨੂੰ ਖੋਲੀ ਗਗਨ। ਕੇ ਬਿਊਟੀ ਦੀ ਆਪਾਂ ਪੈਲਟ ਇਹ ਵਾਲੀ ਬਾਈ ਕੀਤੀ ਸੀ ਆਈ ਸ਼ੈਡੋ ਦੀ, ਜਿਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਜੇ ਕੋਈ ਬਾਈ ਕਰਨਾ ਚਾਹੁੰਦਾ ਤਾਂ ਤੁਸੀਂ ਇਹ ਜਿਹੜੀ ਪੈਲਟ ਆ ਬਾਈ ਕਰ ਸਕਦੇ ਹੋ। ਤੇ ਪ੍ਰਾਈਸ ਇਹਦਾ ਹੈਗਾ I think sixteen hundred ਦੀ ਆ ਕਿ ਫਿਫਟੀਨ ਹੰਡਰਡ ਦੀ ਪੈਲਟ ਹੈ ਇਹ ਵਾਲੀ, ਫਿਫਟੀਨ ਕਿ ਸਿਕਸਟੀਨ ਹੰਡਰਡ ਦੀ ਪੈਲਟ ਆ ਤੇ ਰਿਜ਼ਲਟ ਇਹਦਾ ਬਹੁਤ ਵਧੀਆ। ਠੀਕ ਹੈ, ਕਲਰ ਸਾਰੇ ਬਹੁਤ ਪਿਆਰੇ ਆ, Nude ਵੀ ਹੈਗੇ ਆ, ਸ਼ਿਮਰ ਕਲਰ ਵੀ ਹੈਗੇ ਆ, ਮੈਟ ਵੀ ਹੈਗੇ ਆ, ਆਪਾਂ ਕਰੀਜ਼ ਵਗੈਰਾ ਲਈ ਯੂਜ਼ ਕਰਨੇ ਆ ਤਾਂ ਸਾਰੇ ਕਲਰ ਮਤਲਬ ਵਧੀਆ, ਗਲਿਟਰਸ ਵੀ ਵਿੱਚ ਹੈਗੇ ਆ ਤੇ ਰਿਜ਼ਲਟ ਬਹੁਤ ਵਧੀਆ ਪੈਲਟ ਦਾ। ਤੇ ਅੱਜ ਆਪਾਂ ਜੇ ਤੁਸੀਂ ਹਲਕਾ ਜਿਹਾ ਆਈਜ਼ ਦਾ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਉਹ ਵੀ ਮੈਟ ਕਲਰ ਦੇ ਨਾਲ, ਬਟ ਮੈਂ ਆਈਜ਼ ਦਾ ਨਹੀਂ ਕਰੂੰਗੀ ਹੁਣ ਗਰਮੀ ਦੇ ਵਿੱਚ। ਬਟ ਜੇ ਤੁਸੀਂ ਕਰਨਾ ਆਈਜ਼ ਦਾ ਤੇ ਹਲਕਾ ਜਿਹਾ ਆਪਾਂ ਮੈਟ ਕਰ ਲੈਂਦੇ ਆ, ਤੇ ਆਪਾਂ ਹਲਕਾ ਜਿਹਾ ਆਈਜ਼ ਦਾ Makeup ਕਰ ਲੈਂਦੇ ਆ ਜਿਹੜਾ ਕਿ ਤੁਹਾਨੂੰ ਪਤਾ ਚੱਲ ਜੇ। ਤੇ ਆਪਾਂ ਮੈਟ ਸ਼ੇਡ ਹੀ ਕੇ ਬਿਊਟੀ ਦੀ ਜਿਹੜੀ ਪੈਲਟ ਉਹਦੇ ਵਿੱਚ ਯੂਜ਼ ਕਰ ਰਹੇ ਆ ਬਰਾਊਨ, ਤੇ ਮੈਂ ਹਲਕਾ ਜਿਹਾ ਇਹ ਵਾਲਾ ਪੀਚ, ਡਾਰਕ ਪੀਚ ਆ ਮਿਕਸ ਕਰ ਲਿਆ, ਬਿਲਕੁਲ ਲਾਈਟ ਜਿਹਾ, ਇੱਕ ਮਤਲਬ ਸ਼ੇਡ ਜਿਹੀ ਦੇਣ ਵਾਸਤੇ।
ਵੈਸੇ ਨਾ ਵੀ ਕਰਾਂਗੇ ਤਾਂ ਚੱਲ ਜੂ। ਮੈਨੂੰ ਵੈਸੇ ਜ਼ਿਆਦਾ ਨਹੀਂ ਪਸੰਦ ਹੈਗਾ ਆਈਜ਼ ਦਾ ਜਾਂ ਕਿੱਦਾਂ ਵੀ ਆਪਾਂ ਜਾਣਾ ਵਾ ਜਿਵੇਂ ਇਵੇਂ ਦੀ Function ਤੇ। ਵੈਸੇ ਮੈਰਿਜ ਵਗੈਰਾ ਤੇ ਪਾਰਟੀ ਵਗੈਰਾ ਤੇ ਤਾਂ ਆਪਾਂ ਕਰਦੇ ਨਾਰਮਲੀ, ਬਟ ਨਾਰਮਲੀ ਕਿਸੇ ਨੂੰ ਆਪਾਂ ਜਾਣਾ, ਵੈਸੇ ਵਿਜ਼ਿਟ ਕਰਨਾ, ਤਾਂ ਉੱਥੇ ਸ਼ਾਇਦ ਇੰਨੇ Makeup ਦੀ ਜ਼ਰੂਰਤ ਨਹੀਂ ਹੈ, ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਤੇ ਮਤਲਬ ਮੋਇਸਚਰਾਈਜ਼ਰ ਤੇ ਆਈਜ਼ ਦਾ ਹਲਕਾ ਜਿਹਾ Makeup ਕਰਨ ਤੋਂ ਬਾਅਦ ਆਪਾਂ ਯੂਜ਼ ਕਰਾਂਗੇ ਬਲਸ਼ਰ, ਤੇ ਜਿਹੜਾ ਕਿ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਬਲਸ਼ਰ ਬਹੁਤ ਟ੍ਰੈਂਡ ਦੇ ਵਿੱਚ ਹੈ ਤੇ ਆਪਾਂ ਇਹ ਕਰਾਂਗੇ, ਕਰੀਮੀ ਬਲਸ਼ਰ ਯੂਜ਼ ਕਰ ਰਹੇ ਹਾਂ। ਇਹ ਆਪਣੇ ਕੋਲ ਰੀਕੋਡ ਦਾ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਵੀ। ਰੀਕੋਡ ਦਾ ਟਿੰਟ ਆ, ਮੀਨਸ ਆਪਾਂ ਇਹਦੀ ਲਿਪਸਟਿਕ ਵੀ ਲਗਾ ਸਕਦੇ ਹਾਂ, ਲਿਪਸ ਤੇ ਵੀ ਲਗਾ ਸਕਦੇ ਹਾਂ, ਚਿਕਸ ਤੇ ਵੀ ਲਗਾ ਸਕਦੇ ਹਾਂ। ਤੇ ਇਹ ਦੋਨੋਂ ਕੇ ਬਿਊਟੀ ਦੇ ਨੇ, ਇਹਨਾਂ ਦਾ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਤੇ ਆਪਾਂ ਹਲਕਾ ਜਿਹਾ ਜਿਹੜਾ ਵਾ ਰੀਕੋਡ ਦਾ ਜਿਹੜਾ ਟਿੰਟ ਆ ਉਹ ਲਗਾ ਰਹੇ ਹਾਂ। ਲਾਈਕ ਤੁਸੀਂ ਇਹਦੀ ਫਿੰਗਰ ਨਾਲ ਵੀ ਬਲੈਂਡਿੰਗ ਕਰ ਸਕਦੇ ਹੋ ਸਮਾਈਲ ਦੇ ਕੇ, ਤੇ ਹਲਕਾ ਜਿਹਾ ਬਰਸ਼ ਦੇ ਨਾਲ ਹੀ ਇਹਨੂੰ ਸਮੂਥ ਕਰ ਸਕਦੇ ਹੋ, ਬਲੈਂਡ ਕਰ ਸਕਦੇ ਹੋ। ਠੀਕ ਆ, ਹੋ ਗਈ। ਮੇਰਾ ਬਲਸ਼ਰ ਲਗਾਉਣ ਤੋਂ ਬਾਅਦ ਪਿੰਪਲ ਜ਼ਿਆਦਾ ਹਾਈਲਾਈਟ ਹੋਣ ਲੱਗ ਗਿਆ ਨਾ। ਤੇ ਇਸ ਤੋਂ ਬਾਅਦ ਆਪਾਂ ਬਲਸ਼ਰ ਵੀ ਕਰ ਲਿਆ ਅਪਲਾਈ। ਤੇ ਬਾਕੀ ਮੈਂ ਤੁਹਾਨੂੰ ਦੱਸਾਂ, ਰੀਕੋਡ ਦੇ ਪ੍ਰੋਡਕਟਸ ਕਾਫੀ ਹੈਗੇ ਜਿਨ੍ਹਾਂ ਦਾ ਰਿਜ਼ਲਟ ਬਹੁਤ ਵਧੀਆ ਤੇ ਕਾਫੀ ਮਤਲਬ ਅੱਜ ਕੱਲ੍ਹ ਉਹਦੇ ਪ੍ਰੋਡਕਟ ਟ੍ਰੈਂਡ ਦੇ ਵਿੱਚ ਚੱਲ ਰਿਹਾ। ਰੀਕੋਡ ਬ੍ਰਾਂਡ ਬਹੁਤ ਵਧੀਆ, ਉਹਦੇ ਮਤਲਬ ਆਈ ਸ਼ੈਡੋ ਪੈਲੇਟਸ ਤੇ ਬਲਸ਼ਰ ਤੇ ਉਹਦੇ ਕੁਛ ਕੁ ਉਹ ਹੈਗੇ ਨੇ ਜਿਵੇਂ ਕਾਜਲ ਔਰ ਲਿਪ ਸ਼ੇਡ ਵੀ ਆਉਂਦੀ ਹੈ, ਪੈਨਸਿਲਸ ਆਉਂਦੀਆਂ, ਬਹੁਤ ਵਧੀਆ ਰਿਜ਼ਲਟ ਉਹਨਾਂ। ਹਲਕਾ ਜਿਹਾ ਬਲਸ਼ਰ ਲਗਾਉਣ ਤੋਂ ਬਾਅਦ ਹੀ ਲੁੱਕ ਕਾਫੀ ਜਿਹੜੀ ਚੇਂਜ ਹੋ ਜਾਂਦੀ ਆ। ਉਸ ਤੋਂ ਬਾਅਦ ਹੁਣ ਆਪਾਂ ਲਗਾਉਣਾ ਵਾ T L T L translucent powder ਆਪਾਂ ਯੂਜ਼ ਕਰ ਰਹੇ ਹਾਂ ਕੇ ਬਿਊਟੀ ਦਾ, ਇਹਦਾ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ। ਇਹ ਇੱਥੇ ਮਤਲਬ ਤੁਸੀਂ ਜੋ ਵੀ ਯੂਜ਼ ਕਰ ਰਹੇ ਹੋ ਕਿਸੇ ਵੀ ਬ੍ਰਾਂਡ ਦਾ, ਸ਼ੂਗਰ ਦੇ, ਵੈਸੇ ਅਸੀਂ ਸ਼ੂਗਰ ਦੇ ਬਹੁਤ ਯੂਜ਼ ਕੀਤੇ, ਇਹਦੀਆਂ ਸਾਰੀਆਂ ਸ਼ੇਡਸ ਯੂਜ਼ ਕੀਤੀਆਂ, ਬਟ ਆਪਣੇ ਕੋਲ ਇਹ ਵਾਲਾ ਵਨੀਲਾ ਸ਼ੇਡ ਆ ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ, ਕ੍ਰਾਇਲੋਨ ਦਾ ਬੈਸਟ ਆ। ਜਿਹੜੇ ਪ੍ਰੋਡਕਟ ਆਪਾਂ ਯੂਜ਼ ਕੀਤੀ ਆਪਾਂ ਉਹਨਾਂ ਬਾਰੇ ਹੀ ਤੁਹਾਨੂੰ ਦੱਸ ਰਹੇ ਹਾਂ। ਤਾਂ ਫਾਊਂਡੇਸ਼ਨ ਤੋਂ ਬਿਨਾਂ ਹੀ ਪੂਰਾ ਲੱਗ ਰਿਹਾ ਫੇਸ ਤੇ ਕਿ ਆਪਾਂ Makeup ਜਿਹੜਾ ਕੀਤਾ ਹੋਇਆ ਵਾ। ਮੈਂ ਟੀ ਐਲ ਤਾਂ ਯੂਜ਼ ਕਰ ਰਹੀ ਹਾਂ ਕਿਉਂਕਿ ਆਪਣੇ ਹਲਕੀ ਫੁਲਕੀ ਸਵੈਟਿੰਗ ਜਿਹੜੀ ਹੋ ਜਾਂਦੀ ਆ, ਤੇ ਮਤਲਬ ਜਦੋਂ ਆਪਾਂ ਬਾਹਰ ਕਿਤੇ ਜਾਂਦੇ ਆ ਤਾਂ ਉਸ ਟਾਈਮ ਤੇ ਆਪਾਂ ਮਤਲਬ ਫਿਰ ਵੀ ਫੇਸ ਕਲੀਨ ਕਰ ਲੈਂਦੇ ਆ ਤੇ ਫਾਊਂਡੇਸ਼ਨ ਜਿਹੜਾ ਹਲਕਾ ਫੁਲਕਾ ਉਤਰ ਜਾਂਦਾ। ਵੈਸੇ ਤਾਂ ਵਾਟਰਪਰੂਫ ਹੁੰਦੇ ਨੇ ਸਾਰੇ ਹੀ, ਬਟ ਐਂ ਕਿ ਚਲੋ ਗਰਮੀ ਦੇ ਵਿੱਚ ਆਪਾਂ ਹੁਣ ਜਿੰਨੀ ਹੁਣ ਗਰਮੀ ਪੈ ਰਹੀ ਹੈ ਉਹਦੇ ਵਿੱਚ ਆਪਾਂ ਫਾਊਂਡੇਸ਼ਨ ਨਹੀਂ ਲਗਾ ਸਕਦੇ। ਓਨਾ ਕੁ Makeup ਕਰ ਸਕਦੇ ਹਾਂ ਜਿੰਨਾ ਕੁ ਮਤਲਬ ਕਹਿ ਸਕਦੇ ਕਿ ਜਲੂਸ ਨਾ ਨਿਕਲੇ, ਵੀ ਕਿਸੇ ਨੂੰ ਐਂ ਨਾ ਲੱਗੇ ਕਿ ਸਕਿਨ ਪੈਚੀ ਹੋਈ ਪਈ ਹੈ, ਕਿਤੇ Makeup ਹੈ ਕਿਤੇ ਨਹੀਂ ਹੈਗਾ। ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ, ਪੰਤਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ, ਤਾਂ ਉਹਦੇ ਵਿੱਚ ਆਪਾਂ ਜੇ ਇਹਨੂੰ ਅਵੋਇਡ ਕਰੀਏ ਤਾਂ ਜ਼ਿਆਦਾ ਬੈਟਰ ਆ। ਕਿ ਟੀ ਐਲ ਲਗਾਉਣ ਤੋਂ ਬਾਅਦ ਵੀ ਜਿਹੜੀ ਸਕਿਨ ਆ ਕਾਫੀ ਈਵਨ ਹੋ ਜਾਂਦੀ ਆ।
ਤੇ ਇਹ ਜਿਹੜਾ ਆਪਾਂ T L translucent powder use ਕਰਦੇ ਆ ਨਾ, ਇਹ ਆਪਾਂ ਕੰਪਲੈਕਸ਼ਨ ਦੇ ਅਕੋਰਡਿੰਗ ਹੀ ਕਰਦੇ ਆ। ਇਹ ਨਹੀਂ ਕਿ ਕਿਸੇ ਦੀ ਕੰਪਲੈਕਸ਼ਨ ਡਾਰਕ ਹੋਵੇ ਤਾਂ ਆਪਾਂ ਉਹਦੇ ਤੇ ਵਾਈਟ ਟੀ ਐਲ ਯੂਜ਼ ਕਰ ਦਈਏ, ਜਾਂ ਕਿਸੇ ਦੀ ਹੋਵੇ ਫੇਅਰ ਕੰਪਲੈਕਸ਼ਨ ਤੇ ਆਪਾਂ ਉਹਦੇ ਬਰਾਊਨ, ਡਾਰਕ ਬਰਾਊਨ ਯੂਜ਼ ਕਰ ਦਈਏ। ਕੰਪਲੈਕਸ਼ਨ ਦੇ ਅਕੋਰਡਿੰਗ ਯੂਜ਼ ਕਰਦੇ ਆ। ਅਗਰ ਆਪ ਤੁਸੀਂ ਜ਼ਿਆਦਾ ਟਰਾਂਸਲੂਸੈਂਟ ਪਾਊਡਰ ਨਹੀਂ ਬਾਏ ਕਰ ਸਕਦੇ ਤੇ ਉਹਦੀਆਂ ਇੱਕ ਦੋ ਸ਼ੇਡ ਲੈ ਲਓ, ਜਿਵੇਂ ਵਨੀਲਾ ਲੈ ਲਓ, ਉਧਰੋਂ ਡਾਰਕ ਸ਼ੇਡ ਕੋਈ ਲੈ ਲਓ, ਬਰਾਊਨ ਚ ਲੈ ਲਓ, ਦੋਨਾਂ ਨੂੰ ਮਿਕਸ ਕਰਕੇ ਯੂਜ਼ ਕਰ ਸਕਦੇ ਹੋ। ਜਾਂ ਇੱਕ ਵਾਈਟ ਲੈ ਲਓ, ਇੱਕ ਡਾਰਕ ਬਰਾਊਨ ਦੇ ਵਿੱਚ ਕੁਛ ਇਦਾਂ ਦੀ ਲੈ ਲਓ, ਤਾਂ ਉਹਨਾਂ ਨੂੰ ਮਿਕਸ ਕਰਕੇ ਆਪਾਂ ਸਕਿਨ ਦੇ ਅਕੋਰਡਿੰਗ ਜਿਹੜਾ ਲਗਾ ਸਕਦੇ ਆ। ਤੇ ਇਹਦੀ ਵਨੀਲਾ ਸ਼ੇਡ ਆ ਕੇ ਬਿਊਟੀ ਦਾ, ਤੇ ਇਹਦੇ ਰਿਜ਼ਲਟ ਵੀ ਬਹੁਤ ਵਧੀਆ, ਉਹ ਤੁਹਾਡੇ ਸਾਹਮਣੇ ਆ। ਤੇ ਫੇਸ ਦਾ ਆਲਮੋਸਟ ਡਨ ਆ। ਤੇ ਆਪਣੀ ਅਕੋਰਡਿੰਗ ਜੇ ਆਪਣਾ ਦਿਲ ਹੈਗਾ ਤੇ ਆਪਾਂ ਕੰਟੂਰ ਕਰ ਸਕਦੇ ਆ, ਹਾਈਲਾਈਟਰ ਲਗਾ ਸਕਦੇ ਆ, ਬਟ ਮੈਨੂੰ ਲੱਗਦਾ ਕਿ ਗਰਮੀ ਦੇ ਅਕੋਰਡਿੰਗ ਪੰਤਾਲੀ ਡਿਗਰੀ ਦੇ ਟੈਂਪਰੇਚਰ ਦੇ ਵਿੱਚ ਆਪਾਂ ਇੰਨਾ ਕੁ Makeup ਕਰ ਲਈਏ ਤਾਂ ਬਹੁਤ ਵਧੀਆ, ਸ਼ਾਇਦ ਕੰਟੂਰ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਆ। ਬਟ ਜੇ ਤੁਸੀਂ Function ਦੇ ਵਿੱਚ ਜਾਣਾ ਤਾਂ ਇਹੀ Makeup ਕਰ ਰਹੇ ਹੋ ਤੇ ਉਹਦੇ ਵਿੱਚ ਤੁਸੀਂ ਕੰਟੂਰ ਕਰ ਸਕਦੇ ਹੋ। ਤੇ ਮੈਂ ਤੁਹਾਡੇ ਲਈ ਹਲਕਾ ਜਿਹਾ ਕੰਟੂਰ ਕਰਕੇ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਹਾਈਲਾਈਟਰ ਸਕਿਪ ਕਰ ਦੋ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਜ਼ਿਆਦਾ ਆਪਾਂ ਪ੍ਰੋਡਕਟ ਲਗਾਵਾਂਗੇ ਤੇ ਫਿਰ ਉਹੀ ਗਰਮੀ ਦੇ ਵਿੱਚ ਆਪਾਂ ਨੂੰ ਉਹਨਾਂ ਨੂੰ ਕੈਰੀ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਮੈਂ ਹੁਣ ਸ਼ੂਗਰ ਦਾ, ਮਤਲਬ ਇਹ ਵਾਲੀ ਪੈਲੇਟ ਦੇ ਵਿੱਚੋਂ ਹਲਕਾ ਜਿਹਾ ਕੰਟੂਰ ਲੈ ਰਹੀ ਹਾਂ। ਇਹ ਵਾਲੀ ਪੈਲੇਟ ਦੇ ਵਿੱਚੋਂ ਹੀ ਲਾਈਟ ਜਿਹਾ ਕੰਟੂਰ ਆਪਾਂ ਯੂਜ਼ ਕਰਾਂਗੇ। ਤਾਂ ਕੰਟੂਰ ਬ੍ਰਸ਼ ਇਦਾਂ, ਤੇ ਆਪਾਂ ਇਹ ਈਅਰ ਦੀ ਸਟਾਰਟਿੰਗ ਤੋਂ ਲੈ ਕੇ ਆਈਬ੍ਰੋ ਦੇ ਐਂਡ ਤੱਕ ਆਪਾਂ ਇੰਨਾ ਹੀ ਅਪਲਾਈ ਕਰਾਂਗੇ। ਬਸ ਇਸ ਨੂੰ ਆਪਾਂ ਹਲਕਾ ਜਿਹਾ ਬਲੈਂਡ ਕਰ ਦਾਂਗੇ। ਤੇ ਨੋਜ਼ ਤੇ ਵੀ ਆਪਾਂ ਮਤਲਬ ਕਿਸੇ ਛੋਟੇ ਬ੍ਰਸ਼ ਦੇ ਨਾਲ ਇਦਾਂ ਕਰਕੇ ਆਹ ਚੀਜ਼ ਤੇ ਕੰਟੂਰ ਕਰ ਸਕਦੇ ਹਾਂ। ਜੇ ਤੁਹਾਨੂੰ ਲਾਈਕ ਕਰਦੇ ਹੋ, ਤੁਸੀਂ ਕਰਨਾ ਹੈ ਤਾਂ ਕਰ ਸਕਦੇ ਹੋ, ਨੋ ਪ੍ਰੋਬਲਮ। ਤੇ ਹਲਕੀ ਜਿਹੀ ਕੰਟੂਰਿੰਗ ਆਪਾਂ ਕਰ ਲਈ, ਵੈਸੇ ਸ਼ੋ ਹੋ ਰਹੀ ਹੈ ਹਲਕੀ ਜਿਹੀ, ਜੇ ਕਰਨਾ ਚਾਹੁੰਦੇ ਹੋ, ਕਿਉਂਕਿ ਮਤਲਬ ਕਈ ਵਾਰ ਕਿਸੇ ਨੇ ਇਹੀ Makeup ਕਰਕੇ ਕਿਸੇ Function ਤੇ ਵੀ ਜਾਣਾ ਤਾਂ ਤੁਸੀਂ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਕਿ ਐਨਫ ਆ, ਕਿ ਬਹੁਤ ਇੰਨਾ ਜ਼ਿਆਦਾ ਹਾਈਲਾਈਟਿੰਗ ਕਰਨ ਦੀ ਲੋੜ ਨਹੀਂ। ਜੇ ਆਪਾਂ ਨੀਚੇ ਕੋਈ ਟਰਾਂਸਲੂਸੈਂਟ ਪਾਊਡਰ ਦੂਸਰਾ ਵਾਈਟ ਲਗਾਵਾਂਗੇ ਤੇ ਜ਼ਿਆਦਾ ਹਾਈਲਾਈਟ ਹੋ ਜਾਂਦਾ ਫੇਸ। ਉਹ ਆਪਾਂ ਕੋਈ ਪ੍ਰੋਪਰ ਵੀਡੀਓ ਬਣਾਵਾਂਗੇ, ਉਹਦੇ ਵਿੱਚ ਦਿਖਾਵਾਂਗੇ। ਤੇ ਹੁਣ ਆਪਣਾ ਫੇਸ ਦਾ ਆਲਮੋਸਟ ਡਨ ਆ ਤੇ ਕਮੀ ਰਹਿ ਗਈ ਸਿਰਫ ਲਾਈਨਰ ਦੀ। ਹੁਣ ਆਪਾਂ ਲਗਾਵਾਂਗੇ ਲਾਈਨਰ। ਤੇ ਮੈਂ ਲਾਈਟ ਜਿਹਾ ਹੀ ਲਾਈਨਰ ਯੂਜ਼ ਕਰ ਰਹੀ ਹਾਂ, ਮਤਲਬ ਆਪਣੇ ਕਲਰ, ਡਰੈਸ ਦੇ ਕਲਰ ਦੇ ਅਕੋਰਡਿੰਗ। ਵੈਸੇ ਅੱਜ ਆਪਾਂ ਫੋਰਐਵਰ ਫਿਫਟੀ ਟੂ ਦਾ ਬਰਾਊਨ ਵਾਲਾ ਲਾਈਨਰ ਯੂਜ਼ ਕਰ ਰਹੇ ਹਾਂ। ਇਹਦੇ ਰਿਜ਼ਲਟਸ ਵੀ ਬਹੁਤ ਵਧੀਆ, ਬਟ ਸਾਡੇ ਕੋਲ ਨਾ ਥੋੜ੍ਹਾ ਜਿਹਾ ਲਾਈਟ ਮੰਗਵਾਇਆ ਗਿਆ। ਤਾਂ ਜੇ ਕਿਸੇ ਨੇ ਬਾਈ ਕਰਨਾ ਤਾਂ ਡਾਰਕ ਬਰਾਊਨ ਹੀ ਬਾਈ ਕਰਿਓ ਫੋਰਐਵਰ ਫਿਫਟੀ ਟੂ ਦੇ, ਉਹਦੇ ਵਿੱਚ ਆਪਸ਼ਨ ਆਏਗੀ ਲਾਈਟ ਬਰਾਊਨ, ਡਾਰਕ ਬਰਾਊਨ, ਤਾਂ ਡਾਰਕ ਬਰਾਊਨ ਜਿਹੜਾ ਆਰਡਰ ਕਰਿਓ, ਉਹਦਾ ਰਿਜ਼ਲਟ ਥੋੜ੍ਹਾ ਜ਼ਿਆਦਾ ਵਧੀਆ ਹੈ। ਤੇ ਹੁਣ ਆਪਾਂ ਹਲਕਾ ਜਿਹਾ ਜੈਲ ਆਈਲਾਈਨਰ ਯੂਜ਼ ਕਰ ਰਹੇ ਹਾਂ, ਮਤਲਬ ਲਾਈਟ ਸ਼ੇਡ ਦੇ ਵਿੱਚ ਹੈ, ਬਟ ਪਿਆਰਾ ਲੱਗ ਰਿਹਾ।
ਠੀਕ ਹੈ, ਜੇ ਤੁਸੀਂ ਬਲੈਕ ਲਗਾਉਣਾ ਬਲੈਕ ਵੀ ਲਗਾ ਸਕਦੇ ਹੋ, ਤੁਹਾਡੀ ਚੋਇਸ, ਤੁਸੀਂ ਕਿਸੇ ਕਲਰ ਦਾ ਵੀ ਲਗਾ ਸਕਦੇ ਹੋ, ਬਲੂ, ਬਲੈਕ, ਗ੍ਰੀਨ, ਜਿੱਦਾਂ ਦਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹੀ ਲਾਈਨਰ ਜਿਹੜਾ ਅਪਲਾਈ ਕਰ ਸਕਦੇ ਹੋ। ਤੇ ਮੈਂ ਅੱਜ ਬਰਾਊਨ ਲਗਾਉਣ ਦੇ ਮੂਡ 'ਚ ਸੀ ਤੇ ਮੈਂ ਜਿਹੜਾ ਬਰਾਊਨ ਲਗਾ ਲਿਆ। ਤੇ ਕਈਆਂ ਨੂੰ ਆਪੇ ਲਾਈਨਰ ਨਹੀਂ ਵੀ ਲਾਉਣਾ ਆਉਂਦਾ ਤੇ ਹਮੇਸ਼ਾ ਆਈਜ਼ ਨੂੰ ਕਲੋਜ਼ ਕਰਕੇ ਥੋੜਾ ਟਾਈਟ ਕਰਕੇ ਸਟ੍ਰੇਟ ਲਾਈਨ ਲਗਾਓਗੇ, ਜੈਲ ਆਈਲਾਈਨਰ ਬਹੁਤ ਈਜ਼ੀ ਲੱਗ ਜਾਂਦਾ ਤੇ ਆਪਣੇ ਆਪ ਹੀ ਜਿਹੜੀ ਸ਼ੇਪ ਆ ਫਿਰ ਕ੍ਰੀਏਟ ਹੋ ਜਾਂਦੀ। ਅਗਰ ਆਪਾਂ ਆਈਜ਼ ਨੂੰ ਕਲੋਜ਼ ਕਰਕੇ ਤੇ ਥੋੜਾ ਪਿੱਛੇ ਨੂੰ ਸਟ੍ਰੈਚ ਕਰਾਂਗੇ ਨਾ ਤੇ ਲਾਈਨਰ ਬਹੁਤ ਵਧੀਆ ਜਿਹੜਾ ਕ੍ਰੀਏਟ ਹੁੰਦਾ, ਬਹੁਤ ਵਧੀਆ ਲੱਗਦਾ। ਕੱਜਲ ਪਾਉਣ ਵਾਲਾ ਤੇ ਕੱਜਲ ਆਪਾਂ ਜਿਹੜਾ ਵਾ ਇਦਾਂ ਹੀ ਪਾਉਣੀ ਆ। ਮੈਂ ਜੈਲ ਲਾਈਨਰ ਦਾ ਬਲੈਕ ਕੱਜਲ ਪਾ ਰਹੇ ਹਾਂ, ਲਾਈਨਰ ਦਾ ਕੱਜਲ ਪਾਵਾਂਗੇ ਬ੍ਰਸ਼ ਦੀ ਬੈਕ ਸਾਈਡ ਤੋਂ। ਬਹੁਤ ਵਧੀਆ ਕੱਜਲ। ਤੇ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਕਿ ਸਾਡਾ ਕੱਜਲ ਬਹੁਤ ਜ਼ਿਆਦਾ ਮਤਲਬ ਮੈਸ਼ੀ ਹੋ ਜਾਂਦਾ ਵਾ, ਮਤਲਬ ਫੈਲ ਜਾਂਦਾ ਵਾ, ਆਈਜ਼ ਬਲੈਕ ਹੋ ਜਾਂਦੀਆਂ ਨੀਚੋਂ, ਤੇ ਉਹਨਾਂ ਵਾਸਤੇ ਆ ਕਿ ਇਹ ਕੱਜਲ ਕਦੇ ਨਹੀਂ ਡਰਾਈ ਫੈਲਦੇ। ਆਪਾਂ ਹਮੇਸ਼ਾ ਇਹੀ ਯੂਜ਼ ਕਰਦੇ ਹਾਂ, ਗਰਮੀ ਸਰਦੀ ਹੋਵੇ ਤੇ ਇੱਕ ਵਾਰ ਜੇ ਆਪਾਂ ਪਾਤੇ ਤੇ ਇਹ ਉੱਥੇ ਹੀ ਡਰਾਈ ਹੋ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਹੂੰ ਬਿਲਕੁਲ ਵੀ ਨਹੀਂ ਫੈਲਦੇ। ਵੈਸੇ ਆਪਾਂ ਕਿੰਨੇ ਮਰਜ਼ੀ ਐਕਸਪੈਂਸਿਵ ਲੈ ਲਈਏ, ਪੈਨਸਿਲ ਵਾਲੇ ਜਿਹੜੇ ਹੁੰਦੇ ਆ ਕਿਸੇ ਮਰਜ਼ੀ ਬ੍ਰਾਂਡ ਦੇ ਲੈ ਲਈਏ, ਤਾਂ ਉਹ ਕੁਛ ਟਾਈਮ ਬਾਅਦ ਜਿਹੜੇ ਫੈਲ ਜਾਂਦੇ, ਬਟ ਜਿਹੜੇ ਜੈਲ ਲਾਈਨਰ ਤੇ ਆਪਾਂ ਕੱਜਲ ਪਾ ਲੈਂਦੇ ਨਾ, ਉਹ ਕਦੇ ਨਹੀਂ ਫੈਲਦਾ। ਨਾਲੇ ਆਪਾਂ ਨੂੰ ਲਾਈਨਰ ਤੋਂ ਬਾਅਦ ਐਕਸਟਰਾ ਪੈਸੇ ਲਾਉਣ ਦੀ ਲੋੜ ਨਹੀਂ ਪੈਂਦੀ, ਆਪਾਂ ਇਹਦਾ ਹੀ ਕੱਜਲ ਜਿਹੜਾ ਪਾ ਕੇ ਵਧੀਆ ਆਈਜ਼ ਨੂੰ ਬਣਾ ਸਕਦੇ ਹਾਂ। ਇਸ ਤੋਂ ਬਾਅਦ ਆਈਬ੍ਰੋ ਨੂੰ ਤੁਸੀਂ ਹਲਕਾ ਜਿਹਾ ਸ਼ੇਪ ਦੇਣੀ ਆ ਤਾਂ ਦੇ ਸਕਦੇ ਹੋ, ਉਹ ਕਿਸੇ ਆਪਾਂ ਮੈਟ ਬਲੈਕ ਕਲਰ ਤੇ ਜਾਂ ਡਾਰਕ ਬਰਾਊਨ ਆਈ ਸ਼ੈਡੋ ਦੇ ਨਾਲ ਹੀ ਦੇ ਸਕਦੇ ਹਾਂ।
ਬਰਾਊਨ
ਤੇ ਮੇਰੇ ਆਈ ਸ਼ੈਡੋ ਬ੍ਰਸ਼ ਦੇ ਵਿੱਚ ਹਲਕਾ ਜਿਹਾ ਬਰਾਊਨ ਕਲਰ ਹੈਗਾ ਸੀਗਾ ਤੇ ਇਸ ਕਰਕੇ ਆਪਾਂ ਇਹਦੇ ਨਾਲ ਹੀ ਥੋੜਾ ਜਿਹਾ ਇਹਨੂੰ ਸੈੱਟ ਕਰ ਲਾਂਗੇ, ਜ਼ਿਆਦਾ ਦੇਣ ਦੀ ਤਾਂ ਜ਼ਰੂਰਤ ਹੈ ਨਹੀਂ ਵੈਸੇ। ਹਲਕੀ ਜਿਹੀ ਸ਼ੇਪ ਦੇਣੀ ਆ। ਇਸ ਪੋਲੀ ਬ੍ਰਸ਼ ਯੂਜ਼ ਕਰ ਲਿਆ ਕਰੋ, ਇਹਦੇ ਫਰੰਟ ਤੋਂ ਇਹ ਥੋੜਾ ਐਂਗੂਲਰ ਹੁੰਦਾ ਵਾ ਲਾਈਨਰ ਲਗਾਉਣ ਦੇ ਵਾਸਤੇ, ਆਈਬ੍ਰੋ ਡਿਫਾਈਨ ਕਰਨ ਵਾਸਤੇ, ਤੇ ਇਹ ਸਪੋਲੀ ਬ੍ਰਸ਼ ਹੁੰਦਾ ਜਿਹਦਾ ਆਪਾਂ ਆਈਬ੍ਰੋ ਨੂੰ ਬਾਅਦ ਵਿੱਚ ਕੌਮ ਕਰ ਸਕਦੇ ਹਾਂ ਕਿ ਪ੍ਰੋਡਕਟ ਸਾਰਾ ਜਿਹੜਾ ਆਈਬ੍ਰੋ ਦੇ ਵਿੱਚ ਈਵਨ ਹੋ ਜਾਂਦਾ ਤੇ ਆਈਬ੍ਰੋ ਬਹੁਤ ਜ਼ਿਆਦਾ ਵਧੀਆ ਡਿਫਾਈਨ ਹੋ ਜਾਂਦੀ ਹੈ। ਤੇ ਆਲਮੋਸਟ ਆਪਣਾ Makeup ਡਨ ਆ, ਓਨਲੀ ਲਿਪ ਗਲੋਸ ਰਹਿ ਗਿਆ, ਆਪਣੀ ਲਿਪ ਸ਼ੇਡ ਰਹਿ ਗਈ ਹੈ ਹਲਕੀ ਜਿਹੀ ਲਾਈਟ ਜਿਹੀ ਆਪਾਂ ਕੋਈ ਲਿਪ ਸ਼ੇਡ ਲਾਵਾਂਗੇ ਜਿਹਦੇ ਨਾਲ ਆਪਣਾ ਜਿਹੜਾ ਫੇਸ ਦਾ Makeup ਉਹ ਕੰਪਲੀਟ ਹੋ ਜਾਏਗਾ। ਤਾਂ ਲਿਪ ਸ਼ੇਡ ਦੇਖਦੇ ਹਾਂ, ਲਾਈਟ ਵੀ ਲਗਾ ਸਕਦੇ ਹਾਂ, ਵੈਸੇ ਗਰਮੀ ਦੇ ਵਿੱਚ ਤਾਂ ਹੁਣ ਲਾਈਟ ਹੀ ਵਧੀਆ ਲੱਗੂਗੀ। ਤੇ ਲਿਪ ਸ਼ੇਡ ਵੀ ਆਪਾਂ ਯੂਜ਼ ਕਰ ਰਹੇ ਹਾਂ ਮੈਬਲੀਨ ਦੀ, ਬਹੁਤ ਵਧੀਆ ਤੇ ਸਟੇਇੰਗ ਪਾਵਰ ਬਹੁਤ ਜ਼ਿਆਦਾ ਵਧੀਆ, ਅੱਜ ਲਗਾ ਲੋਗੇ ਕੱਲ ਤੱਕ ਬਹੁਤ ਮੁਸ਼ਕਿਲ ਨਾਲ ਇਹ ਰਿਮੂਵ ਹੁੰਦੀ ਆ।
ਬੰਦ ਕਰ। ਲਿਪਸਟਿਕ ਵੀ ਆਪਣੀ ਡਨ ਹੋ ਗਈ ਤੇ ਆਪਣਾ ਫੇਸ ਦਾ Makeup ਸਾਰਾ ਕੰਪਲੀਟ ਹੋ ਗਿਆ। ਤੇ ਮੈਬਲਿਨ ਦੀ ਆਪਾਂ ਲਿਪਸਟਿਕ ਯੂਜ਼ ਕੀਤੀ ਆ। ਪਹਿਲਾਂ ਵੀ ਆਪਾਂ ਇਹਦੀ ਰੀਲ ਪਾਈ ਸੀਗੀ ਕਿ ਜੇ ਕੋਈ ਮਤਲਬ ਜ਼ਿਆਦਾ ਮਹਿੰਗੇ ਲਿਪਸਟਿਕ ਨਹੀਂ ਬਾਏ ਕਰ ਸਕਦਾ, ਤੁਸੀਂ ਇੱਕ ਕੋਈ ਵੀ ਨਿਊਟਰਲ ਕਲਰ ਇਹਦਾ ਬਾਏ ਕਰ ਲਓ ਲਿਪਸਟਿਕ ਦਾ। ਜਿਵੇਂ ਮੈਂ ਹੁਣ ਇਹ ਕਲਰ ਲਗਾਇਆ ਤੇ ਇਹਦੇ ਉੱਪਰ ਜੇ ਤੁਹਾਨੂੰ ਕੋਈ ਹੋਰ ਕਲਰ ਪਸੰਦ ਆ ਕਿ ਅੱਜ ਅਸੀਂ ਸੂਟ ਦੇ ਨਾਲ ਕੋਈ ਹੋਰ ਲਗਾਉਣਾ, ਕਿਸੇ ਹੋਰ ਮਤਲਬ Function ਤੇ ਜਾਣਾ, ਤੇ ਉੱਪਰ ਤੁਸੀਂ ਆਪਣੇ ਵਾਲਾ ਕੋਈ ਵੀ ਸੌ ਪੰਜਾਹ ਦਾ ਲਗਾ ਸਕਦੇ ਹੋ। ਇੱਕ ਵਾਰ ਤੁਹਾਨੂੰ ਇਹ ਬਾਏ ਕਰਨੀ ਪਊਗੀ। ਇਹ ਜੇ ਆਫਰ ਚੱਲ ਰਹੀ ਹੋਵੇ ਤਾਂ ਆਪਾਂ ਨੂੰ ਪੰਜ ਸੌ ਦੇ ਵਿੱਚ ਵਿੱਚ ਮਿਲ ਜਾਂਦੀ ਆ, ਕਿ ਜਿਵੇਂ ਅਸੀਂ ਚਾਰ ਮੰਗਵਾਈਆਂ ਸੀ, ਸਾਨੂੰ ਸੋਲਾਂ ਸੌ ਦੀਆਂ ਪਈਆਂ। ਵੈਸੇ ਕੋਈ ਸਾਢੇ ਛੇ ਸੌ ਦੀ ਆ, ਕੋਈ ਸਾਢੇ ਪੰਜ ਸੌ ਦੀ ਆ, ਪਰ ਜਦੋਂ ਅਸੀਂ ਚਾਰ ਇਕੱਠੀਆਂ ਕੰਬੋ ਮੰਗਵਾਇਆ ਸੀਗਾ, ਕੰਬੋ ਦੀ ਆਫਰ ਚੱਲ ਰਹੀ ਸੀ, ਤਾਂ ਸਾਨੂੰ ਇਹ ਪੰਦਰਾਂ ਕਿ ਸੋਲਾਂ ਸੌ ਦੀਆਂ ਪਈਆਂ ਸੀਗੀਆਂ। ਤਾਂ ਮਤਲਬ ਤੁਸੀਂ ਇੱਕ ਵਾਰ ਪੈਸੇ ਲਗਾ ਕੇ ਉਸ ਤੋਂ ਬਾਅਦ ਉੱਪਰ ਕੋਈ ਵੀ ਲਗਾ ਸਕਦੇ ਹੋ। ਜੇ ਸਿੰਗਲ ਲਗਾਉਣੀ ਹੈ ਤਾਂ ਸਿੰਗਲ ਵੀ ਲਗਾ ਸਕਦੇ, ਕਿਉਂਕਿ ਇਹਦੀ ਸਟੇਇੰਗ ਪਾਵਰ ਬਹੁਤ ਜ਼ਿਆਦਾ। ਤੇ ਹੁਣ ਗੱਲ ਕਰਦੇ ਹਾਂ Makeup ਦੀ, ਤੇ Makeup ਆਪਣਾ ਆਲਮੋਸਟ ਡਨ ਆ। ਜਿੰਨਾ ਕੁ ਆਪਾਂ ਮਤਲਬ ਕਿਸੇ ਆਊਟਿੰਗ ਤੇ ਜਾਣਾ, ਕਿਸੇ ਦੇ ਘਰੇ ਵਿਜ਼ਿਟ ਕਰਨਾ, ਕੋਈ ਬਰਥਡੇ ਪਾਰਟੀ ਤੇ ਜਾਣਾ, ਕਿਸੇ ਮਾਲ 'ਚ ਘੁੰਮਣ ਜਾਣਾ, ਕਿਤੇ ਵੀ ਆਪਣੇ ਫਰੈਂਡ ਦੇ ਨਾਲ ਕਿਤੇ ਜਾਣਾ, ਤੇ ਆਪਾਂ ਇੰਨਾ ਕੁ Makeup ਕਰ ਸਕਦੇ ਹਾਂ ਜਿਹਦਾ ਕਿ ਗਰਮੀ ਦੇ ਵਿੱਚ ਕੋਈ ਆਪਾਂ ਨੂੰ ਨੇੜੇ ਤੋਂ ਦੇਖੇ ਤੇ ਉਹਨੂੰ ਦੇਖ ਕੇ ਘਬਰਾਹਟ ਨਾ ਹੋਵੇ ਕਿ ਇਹਨਾਂ ਨੇ ਕੀ ਕੀਤਾ ਹੋਇਆ, ਕਿ ਬੜਾ ਸੈਟਲ ਜਿਹੀ ਲੁੱਕ ਲੱਗਣੀ ਚਾਹੀਦੀ ਹੈ। ਤੇ ਇਹਦੇ ਵਿੱਚ ਹੇਅਰ do ਤੁਸੀਂ ਕੋਈ ਵੀ ਕਰ ਸਕਦੇ ਹੋ, ਫਰੰਟ ਤੋਂ ਫਰੈਂਚ ਵਗੈਰਾ ਬਣਾ ਕੇ ਜਾਂ ਕਿੱਦਾਂ ਵੀ ਕਰ ਸਕਦੇ ਹੋ। ਤੇ ਮੈਂ ਸਿੰਪਲ ਹੀ ਹੇਅਰ ਸਟਾਈਲ ਰੱਖ ਰਹੀ ਹਾਂ, ਕਿਉਂਕਿ ਜੇ ਆਪਾਂ ਸ਼ਾਰਟ ਹੇਅਰ ਤਾਂ ਪੋਨੀ ਵਗੈਰਾ ਕਰ ਸਕਦੇ, ਇੰਨੀ ਗਰਮੀ ਦੇ ਵਿੱਚ ਆਪਾਂ ਓਪਨ ਹੇਅਰ ਵੀ ਛੱਡਣੇ ਬਹੁਤ ਮੁਸ਼ਕਲ ਆ। ਬਾਕੀ ਜੇ ਤੁਸੀਂ ਪਸੰਦ ਕਰਦੇ ਹੋ, ਤੁਸੀਂ ਕੈਰੀ ਕਰ ਸਕਦੇ ਹੋ ਤਾਂ ਛੱਡ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਕੋਈ ਕਿਊਟ ਜਿਹੀਆਂ ਪਿੰਸ ਲਗਾ ਸਕਦੇ ਹੋ ਤੇ ਆਪਣੇ ਹੇਅਰਸ ਨੂੰ ਹੋਰ ਵੀ ਬਹੁਤ ਸੋਹਣਾ ਬਣਾ ਸਕਦੇ ਹੋ। ਤੇ ਮੈਂ ਮਤਲਬ ਡਰੈਸ ਦੇ ਅਕੋਰਡਿੰਗ ਜੋ ਵੀ ਤੁਹਾਡੀ ਜਵੈਲਰੀ ਅਸੈਸਰੀ ਸੋਹਣੀ ਲੱਗ ਰਹੀ ਹੈ, ਤੁਸੀਂ ਲਗਾ ਸਕਦੇ ਹੋ। ਤੇ ਮੈਂ ਇਹ ਵਾਲੀਆਂ ਪਿੰਸ ਮੇਰੀਆਂ ਲਗਾ ਲਈਆਂ, ਜਿਹੜੇ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਬੱਚਿਆਂ ਵਾਲੀ ਲੁੱਕ ਜਾਂਦੀ ਵੈਸੇ ਇਹਦੇ ਨਾਲ। ਤੇ ਆਪਣਾ ਜਿਹੜਾ ਹੇਅਰ ਦਾ ਮਤਲਬ ਤੇ ਫੇਸ ਦਾ ਆਲਮੋਸਟ ਕੰਪਲੀਟ ਆ। ਤੇ ਤੁਸੀਂ ਦੱਸਿਓ ਕਿ ਤੁਹਾਨੂੰ Makeup ਦੀ ਲੁੱਕ ਕਿਵੇਂ ਦੀ ਲੱਗੀ। ਤੇ ਇਸ ਤੋਂ ਬਾਅਦ ਆਪਣੀ ਪ੍ਰੋਪਰ Makeup ਦੀ ਵੀਡੀਓ ਬਣੀ ਪਈ, ਆਪਾਂ ਉਹ ਵੀ ਅਪਲੋਡ ਕਰਾਂਗੇ। ਤੇ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇਹਦੇ ਵਿੱਚ ਇੱਕ ਕੁਐਸਚਨ ਆਪਾਂ ਪੁੱਟ ਕਰਾਂਗੇ ਕਿ ਜਿਹੜਾ ਆਪਾਂ ਟੀ ਐਲ ਯੂਜ਼ ਕੀਤਾ ਸੀ, ਉਹ ਕਿਹੜੇ ਬ੍ਰਾਂਡ ਦਾ ਯੂਜ਼ ਕੀਤਾ ਸੀ ਔਰ ਉਹਦੀ ਸ਼ੇਡ ਨੰਬਰ ਕੀ ਸੀਗਾ। ਤੇ ਹੁਣ ਤੋਂ ਆਪਾਂ ਕਰਦੇ ਹਾਂ ਵੀਡੀਓ ਨੂੰ ਬੰਦ। Bye bye.